ਹੈਨ ਉਹ ਬੰਦੇ, ਪਰ ਉਹਨਾਂ ਆਪਣਾ ਹੁਲੀਆ ਔਰਤਾਂ ਵਰਗਾ ਬਣਾਇਆ। ਹੱਥਾਂ 'ਚ ਚੂੜੇ ਪਾ ਕੇ, ਪਿੱਛੇ ਗੁੱਤਾਂ ਕਰਕੇ, ਜਾਂ ਪਿੱਛੇ ਕੇਸ ਜਿਹੜੇ ਨੇ ਉਹ ਖੁੱਲ੍ਹੇ ਛੱਡ ਕੇ, ਤੇ ਹੱਥਾਂ ਵਿੱਚ ਚੂੜੇ ਪਾ ਕੇ ਕਿਸੇ ਸਾੜੀ ਲਾਈ ਹੈ, ਕੋਈ ਤਿਲਕ ਲਾਉਂਦਾ, ਕੋਈ ਕੁਝ ਲਾਉਂਦਾ। ਇਦਾਂ ਦੇ ਬਾਬੇ ਜਿਹੜੇ ਆ ਮਾਰਕੀਟ ਵਿੱਚ ਵੜੇ ਆ। ਤੇ ਮੇਰੇ, ਕਿਉਂਕਿ ਇਤਿਹਾਸ ਤੋਂ ਹਰ ਰੋਜ਼ ਇਤਿਹਾਸ ਦੀ ਕਥਾ ਕਰੀਦੀ ਹੈ, ਭਾਈ ਸਾਹਿਬ ਬੈਠੇ ਆ ਸਰਬਜੀਤ ਸਿੰਘ, ਇਹ ਵੀ ਇਤਿਹਾਸ ਦੀ ਕਥਾ ਕਰਦੇ ਆ। ਤੇ ਤੁਸੀਂ ਸੁਣਿਆ ਹੋਵੇਗਾ, ਜਿਹੜੇ ਇਤਿਹਾਸ ਨੂੰ ਸੁਣਨ ਵਾਲੇ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵਕਤ ਇੱਕ ਪਖੰਡੀ ਦਾ ਜ਼ਿਕਰ ਆਉਂਦਾ ਹੈ। ਜਦੋਂ ਆ ਮੈਂ ਸ਼ਬਦ ਪੜ੍ਹ ਰਿਹਾ ਸੀ ਤੇ ਮੇਰੇ ਅੱਖਾਂ ਦੇ ਅੱਗੇ ਉਹ ਸਾਖੀ ਆ ਗਈ, ਮੈਂ ਹੁਣ ਵੀ ਪੜ੍ਹ ਰਿਹਾ ਸੀ। ਉਹਦਾ ਨਾਂ ਸੀ ਸ਼ਾਹ ਸੁਹਾਗਣ। ਸਿਆਲਕੋਟ ਦੀ ਧਰਤੀ ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜਾਂਦੇ ਆ। ਇੱਥੇ ਹੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਭਾਈ ਮਰਦਾਨੇ ਨੂੰ ਸੋਨੇ ਦੀ ਮੋਹਰ ਦੇ ਕੇ ਸੱਚ ਤੇ ਝੂਠ ਖਰੀਦਣ ਲਈ ਭੇਜਦੇ ਆ। ਕਵੀ ਰਾਜ ਕਵੀ ਸੰਤੋਖ ਸਿੰਘ ਨੇ ਸੋਨੇ ਦੀ ਮੋਹਰ ਦਾ ਜ਼ਿਕਰ ਕੀਤਾ ਤੇ ਮੈਂ ਉਹੀ ਕੋਟ ਕਰਦਾ ਹੁੰਦਾ, ਮੈਂ ਨਹੀਂ ਕਹਿੰਦਾ ਹੁੰਦਾ ਵੀ 1 ਰੁਪਈਆ ਦੇ ਕੇ ਭੇਜਿਆ, ਕਿਉਂਕਿ ਜੋ ਉਹਨਾਂ ਨੇ। ਹੁਣ ਇੱਥੋਂ ਥੋੜ੍ਹੀ ਦੂਰੀ ਤੇ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਆਏ ਤੇ ਇਸ ਨਗਰ ਵਿੱਚ ਬੜੀ ਚਹਿਲ ਪਹਿਲ ਤੇ ਬੜੀ ਭੀੜ ਲੱਗੀ ਹੋਈ ਸੀ। ਇੱਕ ਮਾਤਾ ਤੋਂ ਪੁੱਛਿਆ ਕਿ ਮਾਂ, ਇਹ ਭੀੜ ਕਿਉਂ ਹੈ? ਉਸ ਮਾਤਾ ਨੇ ਦੱਸਿਆ ਵੀ ਇੱਥੇ ਸ਼ਾਹ ਸੁਹਾਗਣ ਰਾਮੀ ਪੀਰ ਫਕੀਰ ਰਹਿੰਦਾ ਹੈ। ਤੇ ਕਹਿੰਦੇ ਕਿ ਇਸ ਦਿਨ ਉਹਨੂੰ ਰੱਬ ਦੇ ਦੀਦਾਰ ਹੁੰਦੇ ਆ, ਦਰਸ਼ਨ ਹੁੰਦੇ ਆ, ਇਸ ਕਰਕੇ ਅੱਜ ਇਹਦੇ ਡੇਰੇ ਤੇ ਭੀੜ ਹੈ। ਤੇ ਲੋਕ ਆਪਣੀਆਂ ਔਰਤਾਂ ਨੂੰ ਸੁਹਾਗਣਾਂ ਵਾਲੇ ਵਸਤਰ ਪਹਿਨਾ ਕੇ, ਚੂੜੇ ਪਹਿਨਾ ਕੇ, ਹਾਰ ਸ਼ਿੰਗਾਰ ਕਰਕੇ ਉਹਦੇ ਡੇਰੇ ਤੇ ਲੈ ਕੇ ਜਾਂਦੇ, ਕਿਉਂਕਿ ਸਾਡਾ ਬੇੜਾ ਇਦਾਂ ਗਰਕਿਆ ਕਿ ਅਸੀਂ ਆਪ ਖੁਦ ਇਹਨਾਂ ਚੀਜ਼ਾਂ ਨੂੰ ਬੜ੍ਹਾਵਾ ਦਿੱਤਾ ਹੈ। ਪਰ ਉਹ ਦਰਵਾਜ਼ੇ ਦੇ ਅੰਦਰ ਕਿਸੇ ਨੂੰ ਨਾ ਜਾਣ ਦਿੰਦਾ। ਲੋਕ ਸੀਰਨੀਆਂ ਲੈ ਕੇ, ਲੋਕ ਕੀਮਤੀ ਭੇਟਾਵਾਂ ਲੈ ਕੇ, ਬੜਾ ਕੁਝ ਲੈ ਕੇ, ਫੁੱਲਾਂ ਦੇ ਨਾਲ ਸਜਿਆ ਹੋਇਆ ਉਹਦਾ ਡੇਰਾ। ਔਰ ਉਸ ਦਿਨ ਉਹ ਦੀਪਮਾਲਾ ਕਰਦਾ, ਦੀਵੇ ਦੀਵੇ ਜਗਦੇ ਉਹਦੇ ਡੇਰੇ।
ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਵੀ ਚਲੇ ਗਏ। ਬੜੀ ਭੀੜ ਸੀ, ਬੜੀ ਚਹਿਲ ਪਹਿਲ ਸੀ। ਤੇ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਅੰਦਰ ਜਾਣ ਲੱਗੇ ਤੇ ਦਰਵਾਜ਼ੇ ਤੇ ਖੜੇ ਹੋਏ ਉਹਦੇ ਹਰਕਾਰੇ ਨੇ ਰੋਕ ਲਿਆ। ਉਹ ਕਹਿੰਦਾ, ਜੀ ਕਿੱਧਰ? ਸਭ ਕਹਿੰਦੇ ਵੀ ਤੇਰੇ ਫਕੀਰ ਦੀ ਇੰਨੀ ਚੜ੍ਹਾਈ ਹੈ, ਇੰਨੇ ਲੋਕ ਇਹਨੂੰ ਮੰਨਦੇ ਆ। ਸਭ ਕਹਿੰਦੇ, ਅਸੀਂ ਇਹਦੇ ਨਾਲ ਵਿਚਾਰ ਕਰਨੀ ਚਾਹੁੰਦੇ, ਇਹਨੂੰ ਮਿਲਣਾ ਚਾਹੁੰਦੇ। ਉਹਨੇ ਜਾ ਕੇ ਅੰਦਰ ਕਿਹਾ, ਕਹਿੰਦਾ, ਜੀ ਇਹ ਤੇ ਕਿਸੇ ਨੂੰ ਮਿਲਦੇ ਨਹੀਂ, ਅੱਜ ਦੇ ਦਿਨ ਇਹਨਾਂ ਨੂੰ ਰੱਬ ਦੇ ਦੀਦਾਰ ਹੁੰਦੇ ਆ, ਰੱਬ ਦੇ ਦਰਸ਼ਨ ਹੁੰਦੇ ਆ, ਤੇ ਕਿਸੇ ਨੂੰ ਮਿਲਦੇ ਨਹੀਂ, ਪਰ ਫਿਰ ਵੀ ਤੁਹਾਡੇ ਕਹਿਣ ਤੇ ਮੈਂ ਪੁੱਛ ਲੈਣਾ। ਉਹਨੇ ਜਾ ਕੇ ਫਕੀਰ ਨੂੰ ਪੁੱਛਿਆ। ਉਹਨੇ ਕਿਹਾ, ਅੱਜ ਦੇ ਦਿਨ ਮੈਂ ਕਿਸੇ ਨੂੰ ਨਹੀਂ ਮਿਲਣਾ, ਉਹਨੂੰ ਕਹੋ ਕਿ ਬੂਹੇ ਤੇ ਮੁੜ ਜਾਏ। ਉਹਨੇ ਦੱਸਿਆ ਵੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਕੋਈ ਫਕੀਰ ਆਇਆ। ਕਿਹਾ ਕਿ ਉਹਨੂੰ ਕਹੋ ਬੂਹੇ ਤੇ ਨਮਸਕਾਰ ਕਰੇ, ਮੱਥਾ ਟੇਕੇ ਤੇ ਮੁੜ ਜਾਏ। ਹੁਣ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜਿਹਦੇ ਅੱਗੇ ਕੁੱਲ ਆਲਮ ਝੁਕਦਾ ਹੈ, ਉਹ ਸੀਸ ਥੋੜਾ ਝੁਕਾਉਣ ਲੱਗੇ, ਉਹ ਵੀ ਕਿਸੇ ਬੰਦੇ, ਕਿਸੇ ਪਖੰਡੀ ਅੱਗੇ। ਇਹ ਤੇ ਮਾਫ ਕਰਨਾ, ਸਾਡੇ 'ਚ ਹੀ ਇਦਾਂ ਦਾ ਬਣ ਗਿਆ ਕਿ ਮਾਫ ਕਰਨਾ, ਗਾਤਰੇ ਪਾ ਕੇ ਵੀ ਅਸੀਂ ਡੇਰਿਆਂ ਤੇ ਲੱਗੇ ਫਿਰਦੇ, ਗਾਤਰੇ ਪਾ ਕੇ ਵੀ ਅਸੀਂ ਪਤਾ ਨਹੀਂ ਕਿੱਥੇ ਕਿੱਥੇ ਨੱਕ ਰਗੜੀ ਜਾਂਦੇ, ਕਿੱਥੇ ਕਿੱਥੇ ਮੱਥੇ ਟੇਕੀ ਜਾਂਦੇ। ਗੁਰੂ ਨਾਨਕ ਦਾ ਸਿੱਖ ਝੁਕਦਾ ਤੇ ਗੁਰੂ ਗ੍ਰੰਥ ਸਾਹਿਬ ਅੱਗੇ ਝੁਕਦਾ, ਉਹ ਕਿਸੇ ਅੱਗੇ ਝੁਕਦਾ ਨਹੀਂ। ਹੁਣ ਜਦੋਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੂੰ ਇਹ ਬਾਤ ਉਹਦੇ ਹਰਕਾਰੇ ਨੇ ਕਹੀ ਨਾ, ਇੱਥੇ ਮੱਥਾ ਟੇਕੋ ਤੇ ਚਲੇ ਜਾਓ, ਸਾਹਿਬ ਮੁਸਕਰਾ ਪਏ, ਹੱਸ ਪਏ। ਪਤਾ ਤੇ ਸੀ ਗੁਰੂ ਨਾਨਕ ਸਾਹਿਬ ਨੂੰ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਸਾਹਿਬ ਨੇ ਕਿਹਾ, ਮਰਦਾਨਿਆ ਚੱਲ ਚੱਲੀਏ, ਇੱਥੇ ਕੱਖ ਨਹੀਂ, ਇੱਥੇ ਕੁਝ ਨਹੀਂ, ਚੱਲ ਚੱਲੀਏ। ਸਤਿਗੁਰੂ ਜੀ ਕਹਿੰਦੇ ਪਖੰਡੀ ਆ। ਗੁਰੂ ਨਾਨਕ ਸਾਹਿਬ ਨੇ ਭਾਈ ਮਰਦਾਨੇ ਨੂੰ ਕਿਹਾ, ਕਿਉਂਕਿ ਬੜੀਆਂ ਦਿਲ ਦੀਆਂ ਗੱਲਾਂ ਗੁਰੂ ਨਾਨਕ ਸਾਹਿਬ ਭਾਈ ਮਰਦਾਨੇ ਨੂੰ ਦੱਸਦੇ। ਸਭ ਕਹਿੰਦੇ ਇਹਦੇ ਪੱਲੇ ਕੱਖ ਨਹੀਂ, ਇਹ ਪਖੰਡੀ ਹੈ, ਰੱਜ ਕੇ ਪਖੰਡ ਕਰ ਰਿਹਾ, ਇਹਦੇ ਕੋਲ ਕੋਈ ਰੱਬ ਦੀ ਗੱਲ ਨਹੀਂ, ਕੋਈ ਇਹਨੂੰ ਰੱਬ ਦੇ ਦੀਦਾਰ ਨਹੀਂ ਹੁੰਦੇ। ਸਤਿਗੁਰੂ ਜੀ ਕਹਿੰਦੇ ਇਹ ਉਜੜੇਗਾ, ਇਹਦਾ ਸਰਬਨਾਸ਼ ਹੋਏਗਾ, ਇਹਦਾ ਖਾਤਮਾ ਹੋਏਗਾ। ਕਹਿੰਦੇ ਉਸ ਜਗ੍ਹਾ ਤੇ ਥੋੜੇ ਸਮੇਂ ਬਾਅਦ ਐਸਾ ਧੱਕਾ ਪਿਆ ਕਿ ਦੋ ਗੁੱਟਾਂ ਵਿੱਚ ਆਪਸੀ ਲੜਾਈ ਹੋ ਗਈ। ਜਦੋਂ ਦੋ ਗੁੱਟਾਂ ਵਿੱਚ ਆਪਸੀ ਲੜਾਈ ਹੋ ਗਈ, ਵੱਢਾ ਕੱਟੀ ਸ਼ੁਰੂ ਹੋ ਗਈ, ਕੁਝ ਲੋਕ ਵੱਢ ਦਿੱਤੇ ਗਏ, ਖੂਨ ਚੱਲਣ ਲੱਗ ਪਿਆ। ਤੇ ਕਹਿੰਦੇ ਲੜਦੇ ਲੜਦੇ ਉਸ ਫਕੀਰ ਦੇ ਕਮਰੇ ਤੱਕ ਪਹੁੰਚ ਗਏ, ਜਿੱਥੇ ਉਹ ਅੰਦਰ ਨਹੀਂ ਸੀ ਵੜਨ ਦਿੰਦਾ। ਤੇ ਇੱਕ ਦੂਜੇ ਨੂੰ ਧੱਕੇ ਮਾਰਦੇ ਮਾਰਦੇ ਅੰਦਰ ਵੜ ਗਏ। ਲੁੱਟ ਖਸੁੱਟ ਪੈਦਾ ਹੋ ਗਈ, ਲੁੱਟਣ ਲੱਗ ਪਏ ਲੋਕ ਜਿਹੜਾ ਸਮਾਨ ਸੀ, ਜਿਹੜੇ ਵਿੱਚ ਚੋਰ ਘੁਸਪੈਠੀਏ ਘੁਸੇ।
ਹੁਣ ਜਦੋਂ ਧੱਕਾ ਮੁੱਕੀ ਕਰਦੇ ਕਰਦੇ ਉਹਦੇ ਅੰਦਰ ਵੜੇ ਨਾ, ਮਾਫ ਕਰਨਾ ਕਿਉਂਕਿ ਸਾਡੀ ਉਮਰ ਇਦਾਂ ਦੀ ਹੁੰਦੀ ਹੈ, ਗੱਲਾਂ ਕਹਿਣ ਤੋਂ ਅਸੀਂ ਗੁਰੇਜ਼ ਕਰ ਜਾਂਦੇ, ਪਰ ਜੋ ਸੱਚ ਹੈ ਉਹ ਸਾਨੂੰ ਬੋਲਣਾ ਪੈਂਦਾ। ਜਦੋਂ ਉਹ ਅੰਦਰ ਵੜੇ ਉਸ ਕਮਰੇ 'ਚ ਜਿੱਥੇ ਉਹ ਕਹਿ ਰਿਹਾ ਸੀ ਮੈਨੂੰ ਰੱਬ ਦੇ ਦੀਦਾਰ ਹੁੰਦੇ ਆ, ਦਰਸ਼ਨ ਹੁੰਦੇ ਆ, ਲਿਬਾਸ ਉਹਦਾ ਔਰਤਾਂ ਵਾਲਾ, ਸ਼ਾਹ ਸੁਹਾਗਣ ਦਾ ਮਤਲਬ ਸੁਹਾਗਣਾਂ ਵਾਲੇ ਉਹ ਕੱਪੜੇ ਪਹਿਨਦਾ ਸੀ, ਚੂੜਾ ਪਾਉਂਦਾ ਸੀ ਹੱਥਾਂ 'ਚ, ਤੇ ਪੂਰਾ ਸੁਹਾਗਣ ਔਰਤਾਂ ਵਾਲਾ ਲਿਬਾਸ ਉਹਦਾ। ਜਦੋਂ ਉਹ ਅੰਦਰ ਵੜੇ ਲੋਕ, ਤੇ ਮਾਫ ਕਰਨਾ, ਉਹ ਕਿਸੇ ਔਰਤ ਨਾਲ ਕੁਕਰਮ ਕਰ ਰਿਹਾ ਸੀ, ਕਿਸੇ ਔਰਤ ਨਾਲ ਕੁਕਰਮ ਕਰ ਰਿਹਾ ਸੀ। ਤੇ ਜਦੋਂ ਉਹ ਲੋਕ ਅੰਦਰ ਵੜੇ, ਉਹਨਾਂ ਲੋਕਾਂ ਨੇ ਕਿਹਾ ਫੜੋ ਇਹਨੂੰ, ਜਾਨ ਤੋਂ ਮਾਰ ਦਿਓ, ਕਿਉਂਕਿ ਇਹ ਬੰਦਾ ਇਹ ਕਹਿ ਕੇ ਵੀ ਰੱਬ ਦੇ ਨਾਂ ਤੇ ਕਹਿ ਕੇ ਲੋਕਾਂ ਦਾ ਸ਼ੋਸ਼ਣ ਕਰ ਰਿਹਾ, ਇੱਜ਼ਤਾਂ ਤੇ ਪੱਤਾਂ ਲੁੱਟ ਰਿਹਾ, ਇਸ ਕਰਕੇ ਇਹਨੂੰ ਮਾਰ ਦਿੱਤਾ ਗਿਆ। ਕਿੱਡੇ ਮੂਰਖ ਲੋਕ ਆਪਣੀਆਂ ਔਰਤਾਂ ਨੂੰ ਉਸ ਦਿਨ ਸੁਹਾਗਣਾਂ ਵਾਲੇ ਵਸਤਰ ਪਹਿਨਾ ਕੇ ਉਹਦੇ ਬੂਹੇ ਅੱਗੇ ਲਿਆ ਖੜਾ ਕਰ। ਤੇ ਹੁਣ ਜਦੋਂ ਇਹ ਕੁਝ ਹੋਇਆ, ਲੋਕੀ ਉਹਦੇ ਮਗਰ ਚੜ੍ਹ ਕੇ ਸਭ ਕੁਝ ਡੇਰਾ ਲੁੱਟਿਆ ਗਿਆ। ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਇਹਦਾ ਕੁਝ ਨਹੀਂ ਰਹਿਣਾ, ਤੇ ਉਹ ਬਚਨ ਸੱਚ ਹੋਏ। ਹੁਣ ਬੜੇ ਲੋਕ ਐਸੇ ਆ ਜਿਹੜੇ ਸਮਝਦੇ ਵੀ ਗੁਰੂ ਨਾਨਕ ਸਾਹਿਬ ਨੇ ਸ਼ਰਾਪ ਦੇ ਦਿੱਤਾ। ਸ਼ਰਾਪ ਨਹੀਂ ਸੀ ਇਹ, ਸਤਿਗੁਰਾਂ ਨੇ ਉਹਦੀ ਨੀਅਤ ਨੂੰ ਵੇਖ ਕੇ ਸੁਭਾਵਿਕ ਬਚਨ ਕਹੇ ਸਨ। ਕਈ ਵਾਰੀ ਆਪਾਂ ਇਹ ਗੱਲਾਂ ਕਹਿੰਦੇ ਆ ਵੀ ਕੱਲ੍ਹ ਨੂੰ ਆਹ ਬੰਦਾ ਵੇਖੀਂ ਸ਼ੂਗਰ ਦਾ ਮਰੀਜ਼ ਹੋਏਗਾ। ਆਪਾਂ ਸੁਭਾਵਿਕ ਕਹਿੰਦੇ ਆ ਨਾ, ਕਿਉਂਕਿ ਜਿਹੜਾ ਜ਼ਿਆਦਾ ਮਿੱਠਾ ਖਾਂਦਾ, ਆਪਾਂ ਸੁਭਾਵਿਕ ਕਹਿੰਦੇ ਆ ਕਿ ਆਹ ਬੰਦਾ ਵੇਖੀਂ ਫਲਾਣੀ ਬਿਮਾਰੀ ਦੇ ਨਾਲ ਮਰੇਗਾ, ਕਿਉਂਕਿ ਵੇਖੋ ਹੁਣ ਅਸੀਂ ਅੰਤਰਜਾਮੀ ਤੇ ਹੈ ਨਹੀਂ, ਤੇ ਨਾ ਹੀ ਅਸੀਂ ਉਸ ਬੰਦੇ ਨੂੰ ਸ਼ਰਾਪ ਦਿੱਤਾ। ਪਰ ਜਦੋਂ ਐਵੇਂ ਦੀ ਕੋਈ ਗੱਲ ਹੁੰਦੀ, ਸਾਡੇ ਲੋਕ ਸ਼ਰਾਪ ਦੇ ਵਿੱਚ ਤੇ ਬਦਲ ਦਿੰਦੇ ਆ ਇਹਨਾਂ ਚੀਜ਼ਾਂ ਨੂੰ, ਜਾਂ ਫਿਰ ਇਹ ਕਹਿ ਦਿੰਦੇ ਆ ਵੀ ਵਰ ਦਿੱਤਾ। ਪਰ ਵਰ ਸ਼ਰਾਪ ਨਹੀਂ ਹੈ ਗੁਰੂ ਨਾਨਕ ਦੇ ਘਰ 'ਚ। ਸਤਿਗੁਰਾਂ ਨੇ ਸਿੱਧੇ ਸਾਵੇਂ ਸੁਭਾਵਿਕ ਇਹ ਗੱਲ ਕੀਤੀ ਕਿ ਇਹਦਾ ਸਰਬਨਾਸ਼ ਹੋਣਾ, ਇਹਨੇ ਉਜੜਨਾ। ਤੇ ਸੱਚ ਉਹ ਕੁਕਰਮੀ ਅੰਦਰ ਉਹਦਾ ਪਾਜ ਉਗੜ ਗਿਆ। ਤੇ ਬੜੇ ਐਸੇ ਗੁਫਾਵਾਂ ਵਾਲੇ ਬਾਬੇ ਆ ਜਿਨ੍ਹਾਂ ਦੇ ਪਾਜ ਉਗੜੇ ਤੇ ਫੜੇ ਗਏ ਨੇ। ਹੁਣ ਆਹ ਸ਼ਬਦ ਉਹਨਾਂ ਲਈ ਵਰਤਿਆ, ਸਤੀ ਪਾਪ ਕਰ ਸਤ ਕਮਾਏ। ਕਹਿੰਦੇ ਧਰਮੀ ਲਿਬਾਸ ਪਹਿਨ ਕੇ ਤੇ ਅੰਦਰ ਪਾਪ ਕਰ ਰਿਹਾ, ਬਾਹਰ ਆਪਣੇ ਆਪ ਨੂੰ ਸਦਾਉਂਦਾ ਮੈਂ ਬੜਾ ਵੱਡਾ ਫਕੀਰ ਹਾਂ, ਮੈਂ ਬੜਾ ਵੱਡਾ ਧਰਮੀ ਹਾਂ, ਪਰ ਸਤਿਗੁਰੂ ਜੀ ਕਹਿੰਦੇ ਅੰਦਰ ਜਿਹੜਾ ਹੈ ਪਾਪੀ ਛੁਪਿਆ ਹੈ, ਅੰਦਰ ਕਾਮਕ ਬਿਰਤੀ ਘਰ ਕਰਕੇ ਬੈਠੀ ਹੈ, ਅੰਦਰਲਾ ਕਾਮ ਸੱਚ ਹੈ। 70-80 ਸਾਲ ਦੇ ਬੰਦੇ ਦੇ ਅੰਦਰੋਂ ਵੀ ਨਿਕਲਿਆ ਨਹੀਂ, ਉਦਾਂ ਹੀ ਬੈਠਾ ਹੈ।
ਹਾਲਾਂਕਿ ਆਪਾਂ ਕਹਿੰਦੇ ਵੀ ਬਜ਼ੁਰਗ ਹੋ ਗਿਆ, ਸਿਆਣਾ ਹੋ ਗਿਆ, ਪਰ ਜਦੋਂ ਉਹਦੀਆਂ ਗੱਲਾਂ ਸੁਣੀਦੀਆਂ ਤੇ ਸਮਝੀਦਾ ਵੀ ਇਹ ਹਜੇ 18 ਸਾਲ ਦੀ ਉਮਰ ਵਾਲੇ ਬੰਦੇ ਵਰਗੀਆਂ ਗੱਲਾਂ ਕਰਦਾ। ਮਤਲਬ ਉਹਦੇ ਅੰਦਰ ਦੀ ਬਿਰਤੀ ਖਤਮ ਨਹੀਂ ਹੋਈ। ਭਾਵੇਂ ਲਿਬਾਸ ਚਿੱਟਾ ਆ ਗਿਆ, ਭਾਵੇਂ ਦਾੜ੍ਹਾ ਚਿੱਟਾ ਆ ਗਿਆ, ਪਰ ਅਕਲ ਹਜੇ ਉੱਥੇ ਦੀ ਉੱਥੇ ਖੜ੍ਹੀ ਹੈ। ਇਸ ਲਈ ਸਤੀ ਪਾਪ ਕਰ ਸਤ ਕਮਾਏ, ਗੁਰ ਦਿਖਿਆ ਘਰ ਦੇਵਣ ਜਾਏ। ਹੁਣ ਜਿਹੜਾ ਆਪਣੇ ਡੇਰੇ ਤੇ ਬੈਠਾ ਹੈ, ਉਹਨੂੰ ਤੇ ਲੋੜ ਹੀ ਨਹੀਂ ਲੋਕਾਂ ਦੇ ਘਰਾਂ 'ਚ ਜਾਣ ਦੀ। ਪਰ ਲੋਕਾਂ ਦੇ ਘਰਾਂ 'ਚ ਕਿਉਂ ਜਾ ਰਿਹਾ? ਸਤਿਗੁਰੂ ਜੀ ਕਹਿ ਰਹੇ ਆ, ਗੁਰ ਦੇਖਿਆ ਘਰ ਦੇਵਣ ਜਾਏ, ਉਹਨਾਂ ਦੇ ਘਰਾਂ ਦੇ ਵਿੱਚੋਂ ਰੁਪਈਆ ਪੈਸਾ ਮੋਟਾ ਮਿਲੇਗਾ, ਇਸ ਕਰਕੇ ਉਹਨਾਂ ਦੇ ਘਰ ਜਾਂਦਾ। ਬਹੁਤੇ ਬਾਬੇ ਵੇਖੋਗੇ ਕਿਸੇ ਗਰੀਬ ਦੀ ਕੁਟੀਆ 'ਚ ਨਹੀਂ ਜਾਂਦੇ। ਕਿਸੇ ਬਾਬੇ ਨੂੰ ਵੇਖਿਆ ਤੁਸੀਂ ਅੱਜ ਤੱਕ ਕਿਸੇ ਗਰੀਬ ਦੀ ਛੰਨ 'ਚ ਗਿਆ ਹੋਵੇ, ਕਿਸੇ ਗਰੀਬ ਦੀ ਕੁਟੀਆ 'ਚ ਗਿਆ ਹੋਵੇ? ਇੱਕ ਬਾਬਾ ਨਾਨਕ ਹੀ ਸੀ ਜਿਹੜਾ ਭਾਈ ਲਾਲੋ ਦੇ ਘਰੇ ਗਿਆ, ਜਿਹੜਾ ਕੁਟੀਆ ਵਾਲਿਆਂ ਦੇ ਘਰਾਂ 'ਚ ਜਾ ਕੇ ਬੈਠਾ ਹੈ, ਮਹਿਲਾਂ ਵਾਲਿਆਂ ਨੂੰ ਸਤਿਗੁਰਾਂ ਨੇ ਜਗ੍ਹਾ ਦਿੱਤੀ, ਇੱਕ ਗੁਰੂ ਨਾਨਕ ਸਾਹਿਬ। ਪਰ ਤਮਾਮ ਬਾਬੇ ਵੇਖੋਗੇ ਤੇ ਉਹ VIP ਬੰਦਿਆਂ ਦੇ ਘਰਾਂ 'ਚ ਜਾਂਦੇ ਆ। ਕਾਰਨ ਕੀ ਹੈ? ਪਤਾ ਮੋਟੇ ਲਿਫਾਫੇ ਮਿਲਣਗੇ, ਪਤਾ ਚੰਗੀ ਸੇਵਾ ਹੋਵੇ, ਅਗਲਾ ਕਾਜੂ ਬਦਾਮ ਦਵੇਗਾ। ਪਰ ਗਰੀਬਾਂ ਦੇ ਘਰ ਕਿਉਂ ਨਹੀਂ? ਗੁਰੂ ਨਾਨਕ ਦਾ ਸਿਧਾਂਤ ਸੀ ਕਿ ਗਰੀਬਾਂ ਦੇ ਘਰ ਤੋਂ ਸ਼ੁਰੂ ਕਰੋ। ਪਰ ਦੱਸੋ ਮੈਨੂੰ, ਕਿੰਨੇ ਕੁ ਬਾਬੇ ਆ ਜਿਹੜੇ ਗਰੀਬਾਂ ਦੀਆਂ ਛੰਨਾਂ ਤੇ ਕੁਟੀਆਂ 'ਚ ਜਾਂਦੇ ਆ? ਨਹੀਂ। ਗੁਰ ਦਿਖਿਆ ਘਰ ਦੇਵਣ ਜਾਏ, ਕਹਿੰਦੇ ਉਹਨਾਂ ਦੇ ਘਰਾਂ 'ਚ ਹੀ ਸਿੱਖਿਆ ਦੇਣ ਜਾਂਦੇ ਆ ਜਿਨ੍ਹਾਂ ਤੋਂ ਮੋਟੇ ਪੈਸੇ ਮਿਲਣੇ ਆ, ਜਿਨ੍ਹਾਂ ਤੋਂ ਚੰਗੇ ਰੁਪਈਏ ਪੈਸੇ ਮਿਲਣੇ ਆ, ਉਹਨਾਂ ਦੇ ਘਰ ਫਿਰ ਉਹਨਾਂ ਨੂੰ ਦਿਖਿਆ ਦੇਣ, ਉਹਨਾਂ ਦੇ ਘਰਾਂ 'ਚ ਹੀ ਜਾ ਕਰਕੇ ਡੇਰੇ ਲਾਉਂਦੇ ਆ। ਉਹਨਾਂ ਨੂੰ ਪਤਾ ਹੁੰਦਾ ਫਲਾਣੇ ਫਲਾਣੇ ਬੰਦੇ ਜਿਹੜੇ ਆ ਨਾ, ਇਹਨਾਂ ਕੋਲ ਚੰਗਾ ਪੈਸਾ ਹੈ, ਤੇ ਫਿਰ ਉਹਨਾਂ ਨੂੰ ਭਰਮਾਉਣਗੇ, ਫਿਰ ਉਹਨਾਂ ਨੂੰ ਭਰਮ ਵਿੱਚ ਪਾਉਣਗੇ, ਆਹ ਕੰਮ ਕਰੋਗੇ ਤੁਹਾਡਾ ਆਹ ਕੰਮ ਹੋਏਗਾ। ਹੁਣ ਹੋ ਤੇ ਜਾਣਾ ਹੀ ਆ ਕੰਮ। ਜੇ 10 ਬੰਦਿਆਂ ਨੂੰ ਇਹ ਗੱਲ ਕੀਤੀ ਵਿੱਚੋਂ ਪੰਜ ਦਾ ਤੇ ਹੋਵੇਗਾ। ਜੇ 10 ਬੰਦੇ ਪੁੱਤਰ ਦੀ ਦਾਤ ਲੈਣ ਚਲ ਗਏ ਤੇ ਚਾਰ ਨੂੰ ਵੀ ਹੋ ਗਿਆ, ਤੇ ਸਮਝ ਲਓ ਉਹਨਾਂ ਲਈ ਤੇ ਬਾਬਾ ਰੱਬ ਹੈ ਨਾ, ਉਹਨਾਂ ਲਈ ਤੇ ਬਾਬਾ ਰੱਬ ਬਣ। ਉਹਨਾਂ ਫਿਰ ਆਪੀ ਪੱਲਾ ਛੱਡ ਜਾਣਾ ਹੌਲੀ ਹੌਲੀ ਗੁਰੂ ਗ੍ਰੰਥ ਸਾਹਿਬ ਦਾ। ਉਹਨਾਂ ਨੇ ਫਿਰ ਬਾਬੇ ਨੂੰ ਪੂਜਣ ਲੱਗ ਜਾਣਾ ਵੀ ਸਾਡੇ ਕਿਰਪਾ ਬਾਬੇ ਦੀ। ਇਸ ਕਰਕੇ ਭਲਿਓ, ਫਿਰ ਉਹਨਾਂ ਦੇ ਘਰਾਂ ਵਿੱਚ ਸਤਿਗੁਰੂ ਜੀ ਕਹਿੰਦੇ ਦਿਖਿਆ ਦੇਣ ਜਾਂਦੇ, ਉਹਨਾਂ ਤੋਂ ਪੈਸੇ ਗ੍ਰਹਿਣ ਜਾਂਦੇ ਆ, ਪੈਸੇ ਲੈਣ ਵੀ ਜਾਂਦੇ ਆ ਉਹਨਾਂ। ਇਸਤਰੀ ਪੁਰਖੈ ਖੱਟਿਆ ਭਾਉ, ਭਾਵੈ ਆਵੈ ਭਾਵੈ ਜਾਇ। ਕਹਿੰਦੇ ਜਿਹੜੀ ਔਰਤ ਹੈ, ਪਤਵਰਤ ਔਰਤ ਜਿਹੜੀ, ਉਹ ਆਪਣੇ ਪਤੀ ਨੂੰ ਪਿਆਰ ਨਾ ਕਰੇ, ਉਹਦੇ ਪ੍ਰਤੀ ਉਹਦੇ ਦਿਲ 'ਚ ਪਿਆਰ ਨਾ ਹੋਵੇ।